ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਨਵੀਆਂ ਪੰਚਾਇਤਾਂ ਨੂੰ ਕੰਮ ਕਰਦਿਆਂ ਲਗਭਗ ਅੱਠ ਮਹੀਨੇ ਹੋ ਚੁੱਕੇ ਐ ਤੇ ਪੁਰਾਣੀਆਂ ਪੰਚਾਇਤਾਂ ਜਿਹੜੀਆਂ ਕਿ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਜਿਨ੍ਹਾਂ ਨੇ ਕੰਮ ਕੀਤਾ ਹੈ, ਉਹ ਆਪਣੇ ਪੈਸੇ ਲੈਣ ਨੂੰ ਹਾਲੇ ਤੱਕ ਅ, ਜਿਹੜਾ ਹੈਗਾ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਲਈ ਮਜਬੂਰ ਹੈ। ਸੋ ਕੀ ਮਸਲਾ ਹੈ? ਪਿੰਡ ਬਹੋਨਾ ਦੇ ਵਿੱਚ ਖੜੇ ਆ ਕਿਉਂਕਿ ਇੱਥੇ ਪੁਰਾਣੇ ਸਰਪੰਚ ਸ਼੍ਰੀਮਤੀ ਚਰਨਜੀਤ ਕੌਰ, ਉਹਨਾਂ ਵੱਲੋਂ ਇੱਕ ਗ੍ਰਾਂਟ ਖਰਚੀ ਜਾਂਦੀ ਹੈ ਜਿਹੜੀ ਕਿ Mahatma Gandhi National Rural Employment Guarantee Act ਦੇ ਅੰਡਰ ਜਿਹੜੀ ਖਰਚੀ ਗਈ ਹੈ, ਨਰੇਗਾ ਦੇ ਅੰਡਰ, ਔਰ ਇਸ ਗ੍ਰਾਂਟ ਦਾ ਕੁੱਲ ਐਸਟੀਮੇਟ ਜਿਹੜਾ ਤਿੰਨ ਕਰੋੜ ਤਿੰਨ ਲੱਖ ਚੁਹੱਤਰ ਹਜ਼ਾਰ ਰੁਪਈਆ ਖਰਚਾ ਹੋਇਆ, ਜਦ ਕਿ ਇਹਦਾ ਐਸਟੀਮੇਟ ਜਿਹੜਾ ਪੰਜ ਲੱਖ ਅਠਾਹਠ ਹਜ਼ਾਰ ਦਾ ਸੀਗਾ ਤੇ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਜਿਹੜਾ ਮਟੀਰੀਅਲ ਕੰਪੋਨੈਂਟ ਹੈ, ਇਹਦੀ ਪੇਮੈਂਟ ਪੈਂਡਿੰਗ ਪਈ ਹੈ ਤੇ ਜਿਹੜੀ ਦੋ ਸੌ ਛਿਹੱਤਰ ਦਿਹਾੜੀਆਂ ਲੱਗੀਆਂ ਨਰੇਗਾ ਦੀਆਂ, ਉਹਦੇ ਵਿੱਚੋਂ ਵੀ ਪੇਮੈਂਟ ਜਿਹੜੀ ਕਾਫੀ ਬਕਾਈ ਪਈ ਹੈ। ਕਹਿਣ ਤੋਂ ਭਾਵ ਲਗਭਗ ਸਾਢੇ ਤਿੰਨ ਲੱਖ ਰੁਪਈਆ ਜਿਹੜਾ ਉਹ ਦੇਣ ਵਾਲਾ ਹੈ। ਸੋ ਸਰਪੰਚ ਚਰਨਜੀਤ ਕੌਰ ਨੇ ਇੱਕ ਕੰਪਲੇਂਟ ਦਿੱਤੀ ਡੀਸੀ ਸਾਹਿਬ ਨੂੰ, ਬੀਡੀਪੀਓ ਸਾਹਿਬ ਨੂੰ ਕਿ ਜਿਹੜਾ ਮੇਰੀ ਇਹ ਪੇਮੈਂਟ ਦਵਾਈ ਜਾਵੇ, ਜਿਹੜੀ ਕਿ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਇੱਕੀ ਬਾਈ ਦੀ ਹੈ। ਉਦੋਂ ਇਹ ਪੰਚਾਇਤਾਂ ਨੂੰ ਕਿਹਾ ਗਿਆ ਸੀਗਾ ਕਿ ਜਿਹੜੇ ਤੁਹਾਡੇ ਕੰਮ ਚੱਲਦੇ ਆ ਉਹਨਾਂ ਨੂੰ ਸਿਰੇ ਲਾਓ, ਤੁਹਾਡੀ ਪੇਮੈਂਟ ਹੈ ਜਿਹੜੀ ਆ ਜਾਏਗੀ, ਪਰ ਉਹ ਪੇਮੈਂਟ ਅੱਜ ਤੱਕ ਨਹੀਂ ਆਈ। ਦੋ ਹਜ਼ਾਰ ਇੱਕੀ ਬਾਈ ਤੋਂ ਬਾਅਦ ਹੁਣ ਅਸੀਂ ਪੱਚੀ ਛੱਬੀ ਦੇ ਵਿੱਚ ਚੱਲ ਰਹੇ ਹਾਂ। ਸੋ ਅੱਜ ਤੱਕ ਵੀ ਉਹ ਪੇਮੈਂਟ ਜਿਹੜੀ ਨਹੀਂ ਆਈ, ਜਿਹਦੇ ਕਰਕੇ ਪੁਰਾਣੇ ਸਰਪੰਚ ਸ਼੍ਰੀਮਤੀ ਚਰਨਜੀਤ ਕੌਰ ਦੇ ਪਤੀ ਸਰਦਾਰ ਬਲਰਾਜ ਸਿੰਘ ਜੀ ਪਿਛਲੇ ਦਿਨੀ ਅ, ਜਿਹੜਾ ਉਹਨਾਂ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਬੜੇ ਮਾਨਸਿਕ ਪਰੇਸ਼ਾਨੀ ਦੇ ਵਿੱਚ ਚੱਲ ਰਹੇ ਆ ਕਿਉਂਕਿ ਜਿਨ੍ਹਾਂ ਲੋਕਾਂ ਦੀ ਉਹਨਾਂ ਨੇ ਪੇਮੈਂਟ ਦੇਣੀ ਆ, ਉਹਨਾਂ ਨੂੰ ਪਰੇਸ਼ਾਨ ਕਰ ਰਹੇ ਆ ਔਰ ਜਿਹੜੇ ਨਰੇਗਾ ਦੇ ਵਿੱਚ ਜਿਨ੍ਹਾਂ ਨੇ ਦਿਹਾੜੀਆਂ ਕੀਤੀਆਂ, ਉਹਨਾਂ ਲੋਕਾਂ ਨੂੰ ਵੀ ਹਲੇ ਤੱਕ ਪੇਮੈਂਟ ਨਹੀਂ ਮਿਲੀ ਤੇ ਪਿੰਡ ਵਿੱਚ ਲੰਘਦਿਆਂ ਉਹ ਲੋਕ ਜਿਹੜੇ ਇਹਨਾਂ ਨੂੰ ਖੜਾ ਕੇ ਪੇਮੈਂਟ ਬਾਰੇ ਪੁੱਛਦੇ ਆ, ਜਿਸ ਕਾਰਨ ਇਹਨਾਂ ਨੂੰ ਬਹੁਤ ਜ਼ਿਆਦਾ ਮਾਨਸਿਕ ਪਰੇਸ਼ਾਨੀ ਹੋ ਚੁੱਕੀ ਹੈ। ਸੋ ਆਪਾਂ ਇਹਨਾਂ ਦੇ ਮੂੰਹੋਂ ਇਹ ਸਾਰੀ ਗੱਲ ਜਾਣਾਂਗੇ। ਇਹਨਾਂ ਦੇ ਨਾਲ ਨਗਰ ਨਿਵਾਸੀ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਰਾਜ ਸਿੰਘ ਜੀ।
ਅਹ ਬਲਰਾਜ ਸਿੰਘ ਜੀ, ਕੀ ਇਹ ਮਸਲਾ ਹੈਗਾ ਸਾਰਾ ਸਾਨੂੰ ਦੱਸੋ ਵੀ ਤੁਸੀਂ ਕਿਉਂ ਇੰਨੀ ਮਾਨਸਿਕ ਪਰੇਸ਼ਾਨੀ ਦੇ ਵਿੱਚ ਚੱਲ ਰਹੇ ਹੋ?
ਇਹ ਜੀ ਗਲੀ ਬਣਾਈ ਨੂੰ ਤਕਰੀਬਨ ਤਿੰਨ ਸਾਲ ਹੋ ਗਏ ਆ ਤੇ ਮੈਨੂੰ ਵਾਰ-ਵਾਰ ਦਫ਼ਤਰ ਦੇ ਗੇੜੇ ਲਾਉਂਦੇ ਨੂੰ ਵੀ ਢਾਈ ਸਾਲ ਹੋ ਗਏ ਆ।
ਅੱਛਾ ਜੀ।
ਤੇ ਕੋਈ ਸੁਣਵਾਈ ਨਹੀਂ ਹੋਈ। ਮੈਂ ਹਾਰ ਕੇ ਇਹ ਹੁਣ ਅਖੀਰੀ ਫਿਰ ਮੈਂ ਏਡੀਸੀ ਦੇ ਦਰਖਾਸਤ ਦਿੱਤੀ ਜਾ ਕੇ ਜੀ।
ਅੱਛਾ ਜੀ।
ਪਿਛਲੀ ਅਠਾਈ ਤਰੀਕ ਨੂੰ ਦਿੱਤੀ ਹੋਈ ਆ, ਹਾਲ ਤੱਕ ਉਹਦਾ ਕੋਈ ਵੀ ਉਹਨਾਂ ਨੇ ਮੈਨੂੰ ਪੁੱਛਗਿੱਛ ਨਹੀਂ ਕੀਤੀ ਗੀ।
ਅੱਛਾ ਜੀ।
ਤੇ ਨਾ ਹੀ ਕੋਈ ਪੈਸੇ ਲੈ ਲਏ ਮੈਥੋਂ, ਰਿਸ਼ਵਤ ਵੀ ਲਈ ਦੋ ਬੰਦਿਆਂ ਨੇ ਪੈਸੇ।
ਰਿਸ਼ਵਤ ਲਈ?
ਹਾਂਜੀ।
ਕਾਹਦੀ ਰਿਸ਼ਵਤ ਲਈ?
ਇਹ ਪੈ- ਆਪਣੀ ਫਾਈਲ ਪਾਸ ਕਰਾਉਣ ਦੀ ਖਾਤਰ।
ਤੇ ਇਹ ਪੇਮੈਂਟ ਕਢਵਾਉਣ ਵਾਸਤੇ?
ਹਾਂਜੀ ਹਾਂਜੀ।
ਉਹ ਕਿਹੜੇ ਬੰਦੇ ਆ ਜੀ ਜਿਨ੍ਹਾਂ ਨੇ ਰਿਸ਼ਵਤ?
ਉਹ ਜੀ ਐਸ ਆਰ ਆਰ ਦੋ ਆ ਜੀ, ਇੱਕ ਤਾਂ ਗੁਰਦੀਪ ਸਿੰਘ ਆ, ਉਹ ਹੈਗਾ ਆਪਣੇ ਦਾ ਬੁੱਕਣ ਵਾਲੇ ਦਾ, ਤੇ ਇੱਕ ਹੈਗਾ ਮੁੰਡਾ ਲਖਵੀਰ ਸੋਨੀ।
ਹੂੰ ਹੂੰ ਅੱਛਾ। ਅੱਛਾ, ਉਹਨਾਂ ਨੇ ਕਿੰਨੇ ਕਿੰਨੇ ਪੈਸੇ ਲਏ ਜੀ ਤੁਹਾਡੇ?
ਜਿਹੜਾ ਗੁਰਦੀਪ ਸਿੰਘ ਆ ਉਹਨੇ ਅੱਠ ਹਜ਼ਾਰ ਰੁਪਈਆ ਲਿਆ, ਜਿਹੜਾ ਲਖਵੀਰ ਸਿੰਘ ਆ ਉਹਨੇ ਨੌ ਹਜ਼ਾਰ ਰੁਪਈਆ ਲਿਆ।
ਹੂੰ ਤੇ ਪੇਮੈਂਟ ਫੇਰ ਵੀ ਨਹੀਂ ਮਿਲੀ?
ਇਹ ਪੇਮੈਂਟ ਫਿਰ ਵੀ ਨਹੀਂ ਹੋਈ ਹਾਲ ਤੱਕ, ਕੋਈ ਉੱਗ ਸੁੱਗ ਨਹੀਂ ਨਿਕਲਿਆ ਇਹਦਾ।
ਕਿੰਨੀ ਦੇਰ ਹੋ ਗਈ ਇਹਨਾਂ ਨੂੰ ਪੇਮੈਂਟ ਦਿੱਤਿਆਂ ਨੂੰ?
ਪੇਮੈਂਟ ਦਿੱਤਿਆਂ ਨੂੰ ਇਹਨੂੰ ਇੱਕ ਨੂੰ ਤਾਂ ਢਾਈ ਮਹੀਨੇ ਹੋ ਗਏ ਜੀ ਦਿੱਤਿਆਂ ਨੂੰ, ਤੇ ਇੱਕ ਨੂੰ ਇੱਕ ਸਾਲ ਹੋ ਗਿਆ ਦਿੱਤੇ ਨੂੰ।
ਅੱਛਾ ਜੀ। ਅੱਛਾ, ਇੱਕ ਸਾਲ ਤੋਂ ਤੁਹਾਡਾ ਜਾਣੀ ਦੀ ਪੈਸੇ ਦਿੱਤਿਆਂ ਨੂੰ ਵੀ ਹੋ ਗਏ ਆ ਤੇ ਹਲੇ ਤੱਕ ਜਿਹੜੀ ਤੁਹਾਡੀ ਪੇਮੈਂਟ ਨਹੀਂ ਮਿਲੀ, ਕਾਰਨ ਕੀ ਹੈ, ਮਿਲ ਕਿਉਂ ਨਹੀਂ ਰਹੀ?
ਹਾਂਜੀ, ਨਹੀਂ ਦਿੱਤੀ ਜੀ। ਉਹ ਕਿਤੇ ਤਾਂ ਮੈਨੂੰ ਕਹਿੰਦੇ ਇਹਦੀ ਫੋਟੋ ਨਹੀਂ ਸਹੀ ਲੱਗੀਗੀ, ਕਿਤੇ ਕਹਿ ਦਿੰਦੇ ਆ ਵੀ ਇਹਦਾ ਕੋਈ ਕਾਗਜ਼ ਗਲਤ ਆ, ਕਿਤੇ ਐਮ ਬੀ ਗਲਤ ਆ।
ਹੂੰ
ਹੁਣ ਉਹ ਐਮ ਬੀ ਤਾਂ ਇਹਨਾਂ ਨੇ ਸਾਰਾ ਕੁਝ ਕਰਨਾ, ਮੈਂ ਥੋੜ੍ਹੀ ਕਰਨਾ ਸੀ।
ਹੂੰ ਮੈਜ਼ਰਮੈਂਟ ਬੁੱਕ ਤਾਂ ਜੇਈ ਨੇ ਤਿਆਰ ਕਰਨੀ ਹੈ।
ਜਈ ਨੇ ਕਰਨੀ। ਹਾਂਜੀ, ਪਹਿਲਾਂ ਚਾਰ ਮਹੀਨੇ ਜਈ ਨੇ ਲੰਘਾ ਤੇ ਮੇਰੇ ਡਾਲੇ ਦਾ ਜਈ, ਜਿਹੜਾ ਮੈਂ ਚਾਰ ਮਹੀਨੇ ਉਹਦੇ ਖਾਤਰ ਘਰੇ ਜਾਂਦਾ ਰਿਹਾ।
ਹਾਂ, ਕਿ ਉਹਦੇ 'ਚ ਤੁਹਾਡਾ ਕੀ? ਹੂੰ ਅੱਛਾ।
ਉਹਨੂੰ ਉੱਥੋਂ ਬਦਲੀ ਕਰਕੇ ਉਹਨੂੰ ਕੋਟ ਈਸੇ ਖਾਂ ਲਾ, ਮੈਂ ਕੋਟ ਈਸੇ ਖਾਂ ਵੀ ਉਹਦੇ ਮਗਰ ਧੱਕੇ ਖਾਧੇ।
ਇਹ ਸਰਪੰਚ ਸਾਹਿਬ, ਫਿਰ ਤੁਸੀਂ ਖਰਚੀ ਕਿਉਂ ਗ੍ਰਾਂਟ ਜਦੋਂ ਤੁਹਾਡੇ ਕੋਲ ਆਈ ਨਹੀਂ ਸੀਗੀ, ਫਿਰ ਕੀ ਚੱਕਰ ਕੀ ਬਣਿਆ?
ਇਹ ਮਹਿਕਮੇ ਐਸਾ ਹੈ ਜੀ, ਇੱਕ ਨਰੇਗਾ ਦਾ ਕਿ ਪਹਿਲਾਂ ਆਧਾਰ ਸਮਾਨ ਵੈਂਡਰ ਤੋਂ ਸਮਾਨ ਲੈਣਾ ਪੈਂਦਾ।
ਹੂੰ
ਵੈਂਡਰ ਤੋਂ ਇਹ ਪਾਸ ਕਰਾ ਕੇ ਸਾਰਾ ਕੁਛ ਇਹਨਾਂ ਨੇ ਗਲੀ ਪਾਸ ਕਰਾ ਕੇ ਮੈਨੂੰ ਕਹਿੰਦੇ ਤੂੰ ਗਲੀ ਬਣਾ, ਪੇਮੈਂਟ ਦੇਵਾਂਗੇ ਤੈਨੂੰ।
ਅੱਛਾ।
ਤੇ ਉਹ ਪੇਮੈਂਟ ਹਾਲ ਤੱਕ ਨਹੀਂ ਦਿੱਤੀ, ਗਲੀ ਬਣਾਈ ਨੂੰ ਤਿੰਨ ਸਾਲ ਹੋ ਗਏ।
ਇਹ ਗੱਲ ਕਿਹਨੇ ਕਹੀ ਸੀ ਤੁਹਾਨੂੰ?
ਇਹ ਪੀਓ ਨੇ ਜੀ।
ਪੀਓ ਨੇ। ਤਿੰਨ ਸਾਲ ਹੋ ਗਏ ਤੇ ਪੇਮੈਂਟ ਨਹੀਂ ਮਿਲੀ ਹਲੇ ਤੱਕ।
ਹਾਂਜੀ ਹਾਂਜੀ।
ਤੇ ਕੀ ਤੁਸੀਂ ਫਿਰ ਇਹਦੇ ਚ ਹੁਣ ਅੱਗੇ ਕੀ, ਮੈਂ ਪਿੰਡ ਵਾਲੇ ਦੱਸ ਰਹੇ ਆ ਵੀ ਤੁਸੀਂ ਕਾਫੀ ਮਾਨਸਿਕ ਪਰੇਸ਼ਾਨੀ ਚ ਲੰਘ ਰਹੇ ਹੋ।
ਮੈਂ ਮੈਂ ਦੋ ਮਹੀਨੇ ਤੋਂ ਬਹੁਤ ਪਰੇਸ਼ਾਨ ਹਾਂ ਜੀ।
ਅੱਛਾ ਜੀ।
ਮੈਂ ਜਿਹੜੇ ਪੈਸੇ ਹੁਣ ਜਿਹੜੇ ਬੰਦੇ ਦੇ ਦੇਣੇ ਆ ਉਹ ਮੈਨੂੰ ਮੰਗਦੇ ਆ, ਦਿਹਾੜੀਦਾਰ ਵੀ ਮੈਂ ਜਿਹੜੇ ਬੰਦਿਆਂ ਦੇ ਪੈਸੇ ਰਹਿੰਦੇ ਆ ਉਹ ਵੀ ਮੰਗਦੇ ਆ, ਤੇ ਹੁਣ ਜਿਨ੍ਹਾਂ ਦੇ ਵੈਂਡਰ ਤੋਂ ਸਮਾਨ ਲਿਆ ਉਹ ਵੀ ਮੰਗਦੇ ਆ।
ਹੂੰ
ਉਹਨੂੰ ਤਾਂ ਮੈਂ ਵਿਆਜੂ ਲੈ ਕੇ ਤਿੰਨ ਲੱਖ ਰੁਪਈਆ ਦੇਤਾ। ਦੋ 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 ਰੁਪਈਏ ਸੈਂਕੜੇ ਤੇ ਵਿਆਜੂ ਪੈਸੇ ਚੱਕੇ, ਬੰਦਾ ਵੀ ਮੇਰੇ ਕੋਲੇ ਖੜਾ ਇੱਥੇ ਜਿਹਤੋਂ ਲਏ ਆ।
ਅੱਛਾ, ਵਿਆਜੂ ਪੈਸੇ ਚੱਕ ਕੇ? ਅੱਛ- ਅੱਛਾ।
ਉਹਨੂੰ ਪੈਸੇ ਪੇਮੈਂਟ ਕਰਤੀ ਕਿ ਉਹ ਮੈਨੂੰ ਵਾਰ-ਵਾਰ ਪਰੇਸ਼ਾਨ ਕਰਦਾ ਸੀ।
ਵੈਂਡਰਾਂ ਨੂੰ ਪੇਮੈਂਟ ਕਰ ਚੁੱਕੇ ਹੋ ਤੁਸੀਂ ਆਪਦੇ ਪੱਲਿਓਂ ਵਿਆਜੂ ਪੈਸੇ ਚੱਕ ਕੇ?
ਹਾਂਜੀ ਹਾਂਜੀ, ਪੱਲਿਓਂ ਹਾਂਜੀ ਦੋ ਰੁਪਈਏ ਸੈਂਕੜੇ ਤੇ ਲਿਆ, ਉਹ ਛੇ ਹਜ਼ਾਰ ਰੁਪਈਆ ਮੈਨੂੰ ਮਹੀਨੇ ਦਾ ਪੈਂਦਾ।
ਅੱਛਾ, ਤੁਹਾਡੇ ਕੋਲ ਇਨਕਮ ਦਾ ਕੀ ਸੋਰਸ ਹੈ?
ਹੁਣ ਇਨਕਮ ਦਾ ਕੋਈ ਸੋਰਸ ਨਹੀਂ ਮੇਰਾ, ਆਪਦਾ ਮਸਾਂ ਟਾਈਮ ਪਾਸ ਹੁੰਦਾ ਜੀ।
ਅੱਛਾ।
ਮੇਰੇ ਕੋਲੇ ਦੋ ਢਾਈ ਕਿੱਲੇ ਪੈਲੀ ਦੇ, ਕੋਈ ਬਹੁਤਾ ਮੈਂ ਲੈਂਡਲਾਰਡ ਬੰਦਾ ਨਹੀਂ ਗਾ।
ਹੂੰ
ਹੁਣ ਜੇ ਮੇਰਾ ਕੋਈ ਨਾ ਇਹਨਾਂ ਨੇ ਕੋਈ ਸੁਣਵਾਈ ਕੀਤੀ ਤਾਂ ਮੈਂ ਕੋਈ ਹੋਰ ਆਪਦਾ ਇੱਕ ਦੋ ਦਿਨਾਂ ਦੇ ਵਿੱਚ ਆਪਦਾ ਕੋਈ ਪੰਗਾ ਲੈ ਲੈਣਾ ਇਹਨਾਂ ਨਾਲ।
ਨਹੀਂ ਨਹੀਂ, ਐਦਾਂ ਦਾ ਕੁਛ ਨਾ ਕਰੋ ਸਰਪੰਚ ਸਾਹਿਬ, ਅਸੀਂ ਤੁਹਾਡੇ ਨਾਲ ਆ, ਤੁਸੀਂ ਚਿੰਤਾ ਨਾ ਕਰੋ, ਕਿਉਂਕਿ ਇਹ ਪੇਮੈਂਟ ਹੈ ਜਿਹੜੀ ਤੁਹਾਡੇ ਖਰਚ ਹੋਏ ਆ ਔਰ ਤੁਹਾਨੂੰ ਮਿਲਣੇ ਚਾਹੀਦੇ ਆ।
ਕੁਛ ਹਾਂ।
ਕੋਈ ਗਲਤ ਸਟੈਪ ਨਹੀਂ ਚੱਕਣਾ, ਆਪਾਂ ਪ੍ਰਸ਼ਾਸਨ ਦੇ ਨਾਲ ਗੱਲ ਕਰਾਂਗੇ। ਹਾਂਜੀ ਬਾਈ ਜੀ, ਇਹ ਸਰਪੰਚ ਸਾਹਿਬ ਅ, ਜਿਹੜੀ ਗੱਲ ਕਹਿ ਰਹੇ ਆ, ਕੀ ਇਹ ਸੱਚ ਹੈ ਗੱਲ?
ਹਾਂਜੀ ਹਾਂਜੀ, ਸੱਚ ਹੈ, ਗਲੀ ਬਣਾਈ ਗਈ ਹੈ ਅਤੇ ਇਹਨਾਂ ਨੇ ਆਪਦੇ ਕੋਲੋਂ ਖਰਚਾ ਕਰਕੇ ਗਲੀ ਬਣਾਈ ਹੈ ਅਤੇ ਇਹ ਹੁਣ ਦਫ਼ਤਰਾਂ ਦੇ ਗੇੜੇ ਕੱਢ ਰਹੇ, ਇਹਨਾਂ ਨੂੰ ਪੇਮੈਂਟ ਉਹ ਮਿਲ ਨਹੀਂ ਰਹੀ ਜਿਹੜਾ ਇਹਨਾਂ ਨੇ ਖੁਦ ਆਪਦੀ ਜੇਬ 'ਚੋਂ ਖਰਚ ਕੀਤਾ ਵਾ।
ਹੂੰ ਹੂੰ ਅ, ਫਿਰ ਕੀ ਅ, ਤੁਸੀਂ ਇਹ ਜਿਵੇਂ ਮਾਨਸਿਕ ਪਰੇਸ਼ਾਨੀ ਚੋਂ ਲੰਘ ਰਹੇ ਆ, ਮੈਨੂੰ ਪਤਾ ਲੱਗਿਆ ਵੀ ਪਿਛਲੇ ਦਿਨੀ ਇਹ ਕਾਫੀ ਜ਼ਿਆਦਾ ਮਾਨਸਿਕ ਪਰੇਸ਼ਾਨੀ ਚ ਹੋ ਗਏ ਸੀਗੇ, ਤਾਂ ਫਿਰ ਕੀ ਕਿਹਾ ਤੁਸੀਂ ਇਹਨਾਂ ਨੂੰ?
ਅਸੀਂ ਤਾਂ ਦਿਲਾਸਾ ਹੀ ਦੇਣਾ ਜੀ, ਚਲੋ ਕੋਈ ਨਹੀਂ ਤੁਹਾਡੇ ਨਾਲ ਹੈ, ਮਿਲਣਗੇ ਤੁਹਾਨੂੰ, ਪਰ ਰੌਲਾ ਤਾਂ ਕੋਈ ਇਹ ਜ਼ਿਆਦਾ ਤਕੜੇ ਤਾਂ ਹੈ ਨਹੀਂ ਗੇ ਵੀ ਤਕੜਾ ਬੰਦਾ ਤਾਂ ਚੱਲ ਝੱਲ ਲੂਗਾ।
ਹੂੰ ਹੂੰ
ਦੋ ਢਾਈ ਕਿੱਲੇ ਜ਼ਮੀਨ ਹੈ, ਆਮ ਕਿਸਾਨ ਆਪਾਂ ਜਿਵੇਂ ਕਹਿ ਦਿੰਦੇ ਹਾਂ, ਤੇ ਦਫ਼ਤਰਾਂ ਦੇ ਗੇੜੇ ਕੱਢੀ ਜਾਂਦੇ, ਅਸੀਂ ਵੀ ਨਾਲ ਗਏ ਆ, ਦਰਖਾਸਤਾਂ ਵੀ ਦਿੱਤੀਆਂ, ਪਰ ਕੋਈ।
ਹੂੰ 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 ਇਹ ਗਲੀ ਬਣਨ ਨਾਲ ਪਿੰਡ ਨੂੰ ਫਾਇਦਾ ਹੋਇਆ?
ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਇਹ ਮੇਨ ਗਲੀ ਆ ਜੀ ਪਿੰਡ ਦੇ ਵਿੱਚ ਜੀ, ਇੱਧਰੋਂ ਅੱਡੇ ਤੋਂ ਗੁਰਦੁਆਰਾ
ਹਾਂ, ਇਹ ਗੁਰਦੁਆਰੇ ਨੂੰ ਜਾਂਦੀ ਹੈ ਜੀ।
ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ।
ਸਾਹਿਬ ਨੂੰ ਜਾਂਦੀ ਹੈ।
ਓਕੇ, ਤੇ ਕੀ ਪ- ਤੁਸੀਂ ਮੰਗ ਕੀ ਕਰਦੇ ਹੋ ਫਿਰ ਸਰਕਾਰ ਤੋਂ ਪਿੰਡ ਵੱਲੋਂ?
ਹਾਂਜੀ।
ਕਿਉਂਕਿ ਇਹ ਤਾਂ ਚਲੋ ਮੰਗ ਕਰਨਗੇ ਹੀ ਕਰਨਗੇ ਵੀ ਮੈਂ ਪੇਮੈਂਟ ਮੇਰੀ ਦਿੱਤੀ ਜਾਵੇ। ਤੁਸੀਂ ਕੀ ਕਹਿਣਾ ਚਾਹੋਗੇ ਪਿੰਡ?
ਅਸੀਂ ਤਾਂ ਚਾਹੁੰਦੇ ਜੀ ਇਹ ਹੁਣ ਜਾਨ ਬਾਜੇ ਤਾਂ ਅਸੀਂ ਨੇ ਵਧੀਆ ਚੀਜ਼ ਹੈ, ਅਸੀਂ ਆਪ ਹੀ ਇਹਨੂੰ ਖੜਿਆਇਆ, ਆਪ ਹੀ ਅਸੀਂ ਇਹਨੂੰ ਬਣਾਇਆ ਤੇ ਅੱਜ ਇਹ ਪਰੇਸ਼ਾਨ ਹੋਇਆ ਪਿਆ।
ਹੂੰ ਹੂੰ
ਅਸੀਂ ਵੋਟਾਂ ਪਾ ਕੇ ਜਾਣੀ ਬਹੁਤ ਜੱਦੋ ਜਹਿਦ ਦੇ ਨਾਲ ਬਹੁਤ ਵਧੀਆ ਪਿੰਡ ਦੇ ਕੰਮ ਕੀਤੇ। ਬੜਾ ਗੰਦ ਸੀ ਇੱਥੋਂ ਦੀ, ਆਹ ਤਾਂ ਸਵਰਗ ਬਣ ਗਿਆ। ਜ਼ਿਆਦਾ ਕਰਕੇ ਤੇ ਗੁਰੂ ਘਰ ਨੂੰ ਵੀ ਇਹ ਗਲੀ ਦਾ ਅ, ਪ- ਪੈਂਦੀ ਆ ਜਾ ਕੇ ਤੇ ਤਾਂ ਉੱਥੇ ਨੇੜੇ ਤੱਕ ਜਾਂਦੀ ਹੈ।
ਕਹਿ ਕੇ ਬਣਾਈ ਹੈ ਜੀ ਅਸੀਂ ਵੀ।
ਇਹ ਕਹਿ ਕੇ ਬਣਵਾਈ ਹੈ।
ਕਹਿ ਕੇ ਬਣਵਾਈ ਹੈ ਜਾਣੀ ਤੁਸੀਂ ਪਿੰਡ ਦੀ ਮੇਨ ਮੰਗ ਸੀਗੀ ਇਹ ਤੁਹਾਡੀ ਜਾਣੀ ਦੀ।
ਹਾਂਜੀ, ਤੇ ਬਹੁਤ ਛੋਟੇ ਕਿਸਾਨ ਆ ਇਹ, ਕੋਈ ਬਾਹਲੇ ਨਹੀਂ, ਟਾਈਮ ਪਾਸ ਮਸਾਂ ਹੁੰਦਾ ਖਿੱਚ ਧੂ ਕੇ।
ਹੂੰ
ਵਿਆਜੂ ਪੈਸੇ ਤੁਹਾਡੇ ਸਾਹਮਣੇ ਦੱਸਿਆ ਨਾ ਚੱਕੀ ਬੈਠੇ ਆ ਅਸੀਂ, ਤੇ ਵੇਖੋ ਸਰਕਾਰ ਕੀ ਕਰ ਰਹੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਹਾਂ, ਸਾਡੇ ਨਾਲ ਸਾਬਕਾ ਸਰਪੰਚ ਹਰਭਜਨ ਸਿੰਘ ਭੋਨਾ ਜੀ ਵੀ ਜੁੜੇ ਹੋਏ ਆ, ਸੋ ਆਪਾਂ ਇਹਨਾਂ ਤੋਂ ਵੀ ਪ- ਜਾਣਕਾਰੀ ਲਵਾਂਗੇ। ਹਾਂਜੀ ਭੋਨਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਭੋਨਾ ਜੀ, ਜੋ ਬਲਰਾਜ ਸਿੰਘ ਜੀ ਨੇ ਗੱਲਾਂ ਕੀਤੀਆਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਕਹਿਣਾ ਇਹ ਹੈ ਜੀ, ਇਹ ਇਸ ਵਕਤ ਮਾਨਸਿਕ ਪੀੜਾ ਦੇ ਵਿੱਚ ਬਹੁਤ ਚੱਲ ਰਿਹਾ ਤੇ ਬਹੁਤ ਹੀ ਇਹਦੇ ਵਾਸਤੇ ਜਿਹੜਾ ਘਾਤਕ ਆ, ਸਾਡੇ ਪਿੰਡ ਵਾਸਤੇ ਵੀ ਘਾਤਕ ਆ ਇਹ ਸਮਾਂ ਜਿਹੜਾ, ਕਿਉਂਕਿ ਇਸ ਬੰਦੇ ਨੇ ਜਿਹੜੇ ਆ ਪੈਸੇ ਪੱਲਿਓ ਲਾਏ ਆ ਔਰ ਤਿੰਨ ਚਾਰ ਸਾਲਾਂ ਤੋਂ ਜਿਹੜਾ ਇਹ ਆ ਧੱਕੇ ਖਾਂਦਾ ਫਿਰਦਾ, ਢਾਈ ਤਿੰਨ ਸਾਲਾਂ ਤੋਂ।
ਹੂੰ ਹੂੰ ਹੂੰ
ਇਹਦੇ ਨਾਲ ਸਾਨੂੰ ਵੀ ਧੱਕੇ ਖਾਣੇ ਪੈਂਦੇ, ਕਿ ਜਦੋਂ ਇਸ ਤਰ੍ਹਾਂ ਦੇ ਮਾਨਸਿਕ ਪਰੇਸ਼ਾਨੀ ਦੇ ਵਿੱਚ ਬੰਦਾ ਹੁੰਦਾ ਤਾਂ ਕੋਈ ਵੀ ਕਦਮ ਚੱਕ ਸਕਦਾ। ਔਰ ਪਿਛਲੇ ਦਿਨੀ ਇਸ ਵਿਅਕਤੀ ਨੇ ਸੱਚਮੁੱਚ ਜਿਹੜਾ ਵਾ ਦਸ ਪੰਦਰਾਂ ਦਿਨ ਹੋ ਗਏ ਆ, ਇਹ ਫੈਸਲਾ ਲੈ ਲਿਆ ਸੀਗਾ ਤੇ ਆਪਦੇ ਹੱਥ 'ਚ ਤੇਲ ਦੀ ਬੋਤਲ ਲੈ ਕੇ ਤੇ ਮੈਨੂੰ ਕਹਿੰਦਾ ਵੀ ਐਂ ਚੱਲਿਆ।
ਹੂੰ
ਅਸੀਂ ਪਿੰਡ ਦੇ ਲੋਕਾਂ ਨੂੰ ਅਸੀਂ ਇਕੱਠੇ ਕੀਤਾ, ਅਸੀਂ ਰੋਕਿਆ। ਉਸ ਤੋਂ ਬਾਅਦ ਏਡੀਸੀ ਮੋਗਾ ਨੂੰ, ਡੀਸੀ ਮੋਗਾ ਨੂੰ ਮਿਲੇ ਸੀਗੇ ਇਹ। ਉਹਨਾਂ ਨੇ ਡੀਸੀ ਮੋਗਾ ਨੇ ਜਿਹੜਾ ਸਾਗਰ ਸੇਠੀਆ ਜੀ ਨੇ ਸਾਨੂੰ ਡੀਸੀ ਵਿਕਾਸ ਦੇ ਭੇਜ ਦਿੱਤਾ ਤੇ ਉਹਦੇ ਵਿੱਚ ਇਹਨਾਂ ਨੇ ਬਕਾਇਦਾ ਜਿਹੜੇ ਬੰਦੇ ਤੋਂ ਪੈਸੇ ਲੈ ਕੇ ਗਏ ਉਹ ਵੀ ਗੱਲ ਕੀਤੀ ਆ, ਨਾਲ ਜਿਹੜੇ ਪੈਸੇ ਪੇਮੈਂਟ ਰਹਿੰਦੀ ਉਹਦੀ ਵੀ ਗੱਲ ਕੀਤੀ ਸੀ, ਪਰ ਇਸ ਵਿਅਕਤੀ ਦੀ ਗੱਲ ਅੱਜ ਤੱਕ ਏਡੀਸੀ ਨੇ ਨਹੀਂ ਸੁਣੀ ਗੀ।
ਹੂੰ
ਅਸੀਂ ਤਿੰਨ ਚਾਰ ਵਾਰੀ ਬਾਅਦ ਚ ਮਿਲਣ ਦੀ ਕੋਸ਼ਿਸ਼ ਵੀ ਕੀਤੀ, ਗਏ ਆ ਉਹਨਾਂ ਦੇ ਦਫ਼ਤਰ। ਜਦੋਂ ਵੇਖੋ ਉਹਦੇ ਸਟਾਫ ਮੈਂਬਰ ਇਹ ਗੱਲ ਕਹਿ ਦਿੰਦੇ ਆ ਵੀ ਉਹ ਤਾਂ ਵ- ਆਪਣੇ ਬਾਹਰ ਫੀਲਡ 'ਚ ਗਏ ਆ, ਬਾਹਰ ਵੀ ਫੀਲਡ 'ਚ ਗਿਆ। ਸਾਨੂੰ ਸਮਝ ਨਹੀਂ ਆਈ ਵੀ ਉਹ ਇੰਨਾ ਫੀਲਡ ਦਾ ਕੰਮ ਕਿੰਨਾ ਕੁ ਗਰੇਵਾਲ ਸਾਹਿਬ ਕਰ ਰਹੇ ਆ, ਏਡੀਸੀ ਵਿਕਾਸ।
ਬੋਨਾ ਜੀ, ਇਹਦੇ 'ਚ ਇੱਕ ਗੱਲ ਬੜੀ ਅਹਿਮ ਆਈ ਹੈ ਕਿ ਦੋ ਬੰਦਿਆਂ ਨੇ ਜੀਆਰਐਸ ਨੇ ਜਿਹੜੇ, ਉਹਨਾਂ ਨੇ ਇੱਕ ਨੇ ਅੱਠ ਹਜ਼ਾਰ ਰੁਪਈਆ ਤੇ ਇੱਕ ਨੇ ਨੌਂ ਹਜ਼ਾਰ ਰੁਪਈਆ ਇਹਨਾਂ ਤੋਂ ਪੇਮੈਂਟ ਇਸ਼ੂ ਕਰਵਾਉਣ ਦਾ ਲਿਆ ਹੋਇਆ।
ਹਾਂਜੀ। ਹੂੰ
ਤੇ
ਅਹ ਉਹ ਪੈਸੇ ਲੈਣ ਦੇ ਨਾਲ ਬਾਅਦ ਚ ਵੀ ਕਹਿੰਦੇ ਸੀ ਵੀ ਸਾਨੂੰ ਪੇਮੈਂਟ ਹੋਰ ਬਾਅਦ ਚ ਜਦੋਂ ਹੋ ਗਈ ਪੇਮੈਂਟ ਜਾਰੀ ਕਰ ਦਿਓ। ਤੇ ਇਹਨਾਂ ਨੇ ਇਹ ਵੀ ਗੱਲ ਕਹਿਤੀ ਸੀ ਵੀ ਚੱਲ ਕੋਈ ਨਹੀਂ, ਜੇ ਤੁਸੀਂ ਮੇਰਾ ਇਹ ਮਸਲਾ ਹੱਲ ਕਰਦੇ ਆ ਤਾਂ ਅਸੀਂ ਕੋਈ ਨਹੀਂ, ਜੇ ਤੁਹਾਨੂੰ ਲੱਗਦਾ।
ਹੂੰ
ਉਹਨਾਂ ਤੇ ਪਤਾ ਨਹੀਂ ਕਿਸ ਬੰਦੇ ਦਾ ਕੋਈ ਦਬਾਅ ਆ। ਇੱਕ ਵਿਅਕਤੀ ਤਾਂ ਬਿਲਕੁਲ ਮੰਨ ਰਿਹਾ ਵਾ, ਗੁਰਦੀਪ ਸਿੰਘ ਮੰਨ ਰਿਹਾ ਵੀ ਮੈਂ ਜਿਹੜੇ ਪੈਸੇ ਲਏ ਆ ਆਪਦੇ ਕੋਲੇ ਨਹੀਂ ਰੱਖੇ, ਗਾਂਹ ਦਿੱਤੇ ਆ ਕਿਸੇ ਨੂੰ।
ਹੂੰ ਅੱਛਾ।
ਔਰ ਦੂਸਰਾ ਲਖਵੀਰ ਸਿੰਘ ਕਹਿੰਦਾ ਵੀ ਮੈਂ ਹੁਣ ਤੁਹਾਡੇ ਪੈਸੇ ਮੋੜ ਦਿੰਦਾ ਵਾਂ। ਇਹ ਪਤਾ ਨਹੀਂ ਸਾਨੂੰ ਕੀ ਚੱਕਰ ਆ। ਨਾਲ ਇਹ ਵੀ ਕਹਿ ਰਿਹਾ ਵੀ ਉਹ ਗਾਂਹ ਵਾਲੇ ਬੰਦੇ ਤੋਂ ਕੰਮ ਹੋਇਆ ਨਹੀਂਗਾ। ਹੁਣ ਕਿਉਂ ਨਹੀਂ ਹੋਇਆ ਕੰਮ? ਇਹ ਕੌਣ ਪੈਸੇ ਇਹਨਾਂ ਤੋਂ ਲੈਂਦਾ ਵਾ? ਕਿਹੜੇ ਬੰਦੇ ਨੂੰ ਪੈਸੇ ਦੇ ਕੇ ਕੰਮ ਕਰਾਉਂਦੇ ਆ? ਜਦੋਂ ਕਿ ਨਰੇਗਾ ਅਧੀਨ ਸਾਡੀਆਂ ਜਿਹੜੀਆਂ ਪਿੰਡ ਦੀਆਂ ਗਲੀਆਂ ਬਣੀਆਂ, ਪਿੰਡ ਦਾ ਵਿਕਾਸ ਹੋਇਆ ਵਾ, ਤੇ ਸਰਕਾਰ ਫਿਰ ਇਸ ਤਰ੍ਹਾਂ ਦੀਆਂ ਡੀਂਗਾਂ ਮਾਰਦੀ ਹੈ ਵੀ ਅਸੀਂ ਜਿਹੜਾ ਪਿੰਡ ਦਾ ਵਿਕਾਸ ਬਹੁਤ ਜ਼ੋਰਾਂ ਤੇ ਕਰ ਕਰਾ ਰਹੇ ਹਾਂ। ਇਹ ਜਿਹੜੇ ਆ ਸਾਨੂੰ ਲੱਗ ਰਿਹਾ ਫਾਲਤੂ ਗੱਲਾਂ। ਤੇ ਦੂਸਰੀ ਗੱਲ ਰਹਿ ਗਈ ਵੀ ਅਸੀਂ ਪਿੰਡ ਵਾਸੀ ਇਹਦੇ ਨਾਲ ਇਸ ਕਰਕੇ ਖੜੇ ਹਾਂ ਵੀ ਇਹਨੇ ਬਿਲਕੁਲ ਆਪਦੀ ਜੇਬ ਦੇ ਵਿੱਚੋਂ ਪੈਸੇ ਖਰਚੇ ਆ।
ਹੂੰ
ਢਾਈ ਤਿੰਨ ਕਿੱਲਿਆਂ ਦਾ ਮਾਲਕ ਆ, ਢਾਈ ਕੁ ਕਿੱਲੇ ਜ਼ਮੀਨ ਆ ਇਹਨਾਂ ਕੋਲੇ, ਸਧਾਰਨ ਮਜ਼ਦੂਰ ਆ ਤੇ ਸਧਾਰਨ ਹੀ ਕਿਸਾਨ ਆ ਇਹ।
ਹੂੰ
ਇਹਦੇ ਕੋਲੇ ਵੱਡਾ ਕੋਈ ਇਨਕਮ ਦਾ ਸਾਧਨ ਨਹੀਂ ਗਾ। ਨਾਲੇ ਜਿਹੜਾ ਹੁਣ ਪਿਛਲੇ ਦਿਨੀ ਆਪਾਂ ਵੇਖਿਆ, ਬਹੁਤ ਸਾਰੇ ਪੰਚ ਸਰਪੰਚ ਇਸ ਤਰ੍ਹਾਂ ਦਾ ਖੁਦਕਸ਼ੀਆਂ ਦਾ ਸ਼ਿਕਾਰ ਹੋਏ ਆ, ਜਿਹੜੇ ਸਰਕਾਰ ਤੋਂ, ਪ੍ਰਸ਼ਾਸਨ ਤੋਂ ਜਾਂ ਸੰਬੰਧਿਤ ਜਿਹੜਾ ਇਹਨਾਂ ਦਾ ਪੰਚਾਇਤੀ ਮਹਿਕਮਾ ਆਉਂਦਾ ਉਹ ਤੋਂ ਪਰੇਸ਼ਾਨ ਹੋ ਕੇ ਖੁਦਕਸ਼ੀ ਕਰਕੇ। ਪਿਛਲੇ ਦਿਨੀ ਆ ਤੁਸੀਂ ਵੇਖਿਆ ਫਾਜ਼ਿਲਕਾ ਜ਼ਿਲ੍ਹਾ ਵਾਲਾ ਜਸ਼ਨ ਬਾਵਾ ਜੀ, ਉਹ ਇੱਕ ਐਮ ਐਲ ਏ ਤੋਂ ਦੁਖੀ ਹੋ ਕੇ ਮਰ ਗਿਆ।
ਹੂੰ ਜਸ਼ਨ ਬਾਵਾ।
ਉਹ ਐਮ ਐਲ ਏ ਅੱਜ ਦੋਸ਼ ਲਾ ਰਿਹਾ ਵੀ ਫਲਾਨੇ ਨੇ ਪੈਸੇ ਲਏ, ਨਾਲੇ ਐਮ ਐਲ ਏ ਨੂੰ ਪਤਾ ਖੁਦ ਵੀ ਪੈਸੇ ਇਹਨਾਂ ਨੇ ਲਏ, ਫਿਰ ਕਿਉਂ ਨਹੀਂ ਉਹਨਾਂ ਤੇ ਕਾਰਵਾਈ ਹੁਣ ਤੱਕ ਹੁੰਦੀ ਗੀ?
ਹੂੰ ਬਿਲਕੁਲ ਬਿਲਕੁਲ, ਸਾਰਾ ਪੰਜਾਬ ਇਨਸਾਫ ਦੀ ਮੰਗ ਕਰ ਰਿਹਾ।
ਜਦੋਂ ਕਿ ਹਾਂ, ਸਾਰਾ ਪੰਜਾਬ ਇਨਸਾਫ ਦੀ ਮੰਗ ਕਰ ਰਿਹਾ, ਅਸੀਂ ਇਹਦੇ ਨਾਲ ਖੜੇ ਆ। ਜੇ ਕੋਈ ਇਹਦਾ ਨਹੀਂ ਪੈਸਾ ਸਰਕਾਰ ਦਿੰਦੀ, ਸਾਨੂੰ ਜਵਾਬ ਦੇ ਦੇਵੇ, ਅਸੀਂ ਪਿੰਡ ਦੇ ਲੋਕ ਇਹਦੇ ਵਾਸਤੇ ਪੈਸੇ ਇਕੱਠੇ ਕਰਕੇ ਇਹਦੀ ਭਰਪਾਈ ਜ਼ਰੂਰ ਕਰਾਂਗੇ। ਸਾਨੂੰ ਇੰਨਾ ਕੁ ਵਿਸ਼ਵਾਸ ਆ, ਸਾਡੇ ਪਿੰਡ ਦੇ ਲੋਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਇੱਕ ਇਨਸਾਨ ਦੀ ਮਦਦ ਕਰਨਾ ਚਾਹੁੰਦੇ ਆ। ਬਹੁਤ ਸਾਰੇ ਬਿਮਾਰ ਵਿਅਕਤੀਆਂ ਨੂੰ ਪੈਸਾ ਇਕੱਠਾ ਕਰ ਦਿੰਦੇ ਆ। ਇਹ ਵੀ ਅੱਜ ਇੱਕ ਮਾਨਸਿਕ ਬਿਮਾਰੀ ਦਾ ਹੀ ਸ਼ਿਕਾਰ ਹੋ ਚੁੱਕਿਆ, ਜਦੋਂ ਕਿ ਸਾਡੇ ਪਿੰਡ ਦਾ ਹੀ ਵਿਕਾਸ ਕੀਤਾ ਸਾਡੇ ਪਿੰਡ ਦੇ ਲੋਕਾਂ ਨੇ, ਜਿਹੜਾ ਹੁਣ ਪੈਸੇ ਅਸੀਂ ਇਕੱਠੇ ਕਰ ਦਿਆਂਗੇ। ਪਰ ਇਹੋ ਜਿਹਾ ਕਦਮ ਇਹਨੂੰ ਹੁਣ ਵੀ ਕਹਿੰਦੇ ਆ, ਨਾ ਤੂੰ ਤੇਲ ਬੋਤਲ ਫੜ ਕੇ ਕਿਤੇ ਟੈਂਕੀ ਤੇ ਚੜ੍ਹਨਾ, ਨਾ ਤੂੰ ਪ੍ਰਸ਼ਾਸਨ ਨੂੰ ਇਹ ਗੱਲ ਦਬਾਅ 'ਚ ਪਾਉਣੀ ਆ, ਪਰ ਅਸੀਂ ਤੇਰੇ ਨਾਲ ਆ ਤੇ ਇਹ ਨਾਲ ਤੇਰਾ ਸਾਥ ਜ਼ਰੂਰ ਨਿਭਾਵਾਂਗੇ। ਬਾਕੀ ਰਹੀ ਗੱਲ, ਸਰਕਾਰ ਨੂੰ ਵੀ ਇਹਦੇ 'ਤੇ ਧਿਆਨ ਰੱਖਣਾ ਚਾਹੀਦਾ। ਨਾਲ ਦਾ ਮਤਲਬ ਅਸੀਂ ਆਰਥਿਕ ਪੱਖੋਂ ਇਹਦੇ ਨਾਲ ਖੜ੍ਹ ਜਾਂਗੇ, ਹਰ ਹਮੇਸ਼ਾ ਸਮੇਂ ਸਿਰ ਇਹਦੇ ਨਾਲ ਉਵੇਂ ਨਹੀਂ ਅਸੀਂ ਖੜ੍ਹ ਸਕਦੇ, ਕਿਉਂਕਿ ਦਿਨ ਰਾਤ ਸਾਨੂੰ ਵੀ ਕੰਮ ਹੁੰਦੇ ਆ।
ਹੂੰ
ਇਹ ਬੰਦਾ ਇਸ ਤਰ੍ਹਾਂ ਦੇ ਡਿਪਰੈਸ਼ਨ 'ਚ ਆ, ਕਦੇ ਵੀ ਕੋਈ ਇਹ ਮਾੜੇ ਕਦਮ ਚੱਕ ਸਕਦਾ। ਤੇ ਇਹਦਾ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਤੇ ਖਾਸ ਕਰਕੇ ਜਿਹੜਾ ਪੰਚਾਇਤ ਵਿਭਾਗ ਆ, ਉਹ ਜ਼ਿੰਮੇਵਾਰ ਹੋਊਗਾ। ਏ ਡੀ ਸੀ ਮੋਗਾ ਜਿਹੜੀ ਇਹਦੀ ਗੱਲ ਨਹੀਂ ਸੁਣ ਰਹੇ ਗੇ ਅੱਜ, ਗਰੇਵਾਲ ਸਾਹਿਬ, ਉਹ ਇਹਦੇ ਜ਼ਿੰਮੇਵਾਰ ਹੋਣਗੇ। ਅਸੀਂ ਇਹ ਪਿੰਡ ਵੱਲੋਂ ਆਪ ਜੀ ਨੂੰ ਕਹਿ ਰਹੇ ਹਾਂ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਸੋ ਤੁਸੀਂ ਦੇਖਿਆ ਕਿ ਪਿੰਡ ਬਹੋਨਾ ਦੇ ਵਿੱਚ ਜਿਹੜੀ ਪਿਛਲੀ ਪੰਚਾਇਤ, ਉਹਨਾਂ ਦੇ ਸਰਪੰਚ ਸ਼੍ਰੀਮਤੀ ਚਰਨਜੀਤ ਕੌਰ, ਉਹਨਾਂ ਦੇ ਪਤੀ ਬਲਰਾਜ ਸਿੰਘ ਜੀ ਸਾਡੇ ਨਾਲ ਜਿਹੜੇ ਜੁੜੇ ਹੋਏ ਆ। ਉਹਨਾਂ ਵੱਲੋਂ ਜਿਹੜੀ ਦਰਖਾਸਤ ਦਿੱਤੀ ਗਈ ਹੈ, ਉਹਨਾਂ ਨੇ ਲਿਖਿਆ ਕਿ ਵੀ ਇਹ ਜਿਹੜੇ ਪੈਸੇ ਮੇਰੇ ਪਤੀ ਨੇ ਆਪਣੇ ਕੋਲੋਂ ਖਰਚ ਕੀਤੇ ਆ, ਇਸ ਕਰਕੇ ਅਸੀਂ ਇਹਨਾਂ ਦੀ ਬਾਈਟ ਲੈ ਰਹੇ ਹਾਂ। ਸੋ ਉਹਨਾਂ ਵੱਲੋਂ ਜਿਹੜਾ ਇਹ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਜਿਹੜਾ ਵੈਂਡਰਸ ਦਾ ਦੇਣਾ ਸੀਗਾ, ਉਹ ਵਿਆਜੂ ਪੈਸੇ ਚੱਕ ਕੇ ਇਹਨਾਂ ਦੇ ਦੱਸਣ ਮੁਤਾਬਕ ਵੀ ਛੇ ਹਜ਼ਾਰ ਰੁਪਈਆ ਮਹੀਨਾ ਉਹਨਾਂ ਨੂੰ ਵਿਆਜ ਪੈ ਰਿਹਾ। ਸੋ ਵਿਆਜੂ ਪੈਸੇ ਚੱਕ ਕੇ ਉਹਨਾਂ ਨੇ ਉਹ ਪੇਮੈਂਟ ਕੀਤੀ ਹੈ ਤੇ ਹਲੇ ਵੀ ਨਰੇਗਾ ਦੀ ਪੇਮੈਂਟ ਕੋਈ ਪੰਜਾਹ ਹਜ਼ਾਰ ਦੇ ਕਰੀਬ ਜਿਹੜੀ ਪੇਮੈਂਟ ਹੈ ਬਕਾਇਆ, ਹਾਲਾਂਕਿ ਕੁੱਲ ਪੇਮੈਂਟ ਤਾਂ ਜ਼ਿਆਦਾ ਬਣਦੀ ਹੈ, ਚੁਹੱਤਰ ਪਝੱਤਰ ਹਜ਼ਾਰ ਰੁਪਈਆ ਬਣਦੀ ਹੈ, ਪਰ ਉਹਨਾਂ ਵਿੱਚੋਂ ਕੁਝ ਲੋਕਾਂ ਨੂੰ ਜਿਹੜੀ ਉਹ ਪੇਮੈਂਟ ਮਿਲ ਵੀ ਚੁੱਕੀ ਹੈ।
ਸੋ ਪੰਜਾਹ ਹਜ਼ਾਰ ਰੁਪਇਆ ਨਰੇਗਾ ਦਾ ਤਾਂ ਦੋ ਲੱਖ ਪਚਾਨਵੇਂ ਹਜ਼ਾਰ ਜਿਹੜਾ ਵੈਂਡਰਸ ਦਾ, ਕਰੀਬ ਕਰੀਬ ਸਾਢੇ ਤਿੰਨ ਲੱਖ ਰੁਪਏ ਦੀ ਪੇਮੈਂਟ ਜਿਹੜੀ ਪਿਛਲੀ ਪੰਚਾਇਤ ਦੀ ਪੈਂਡਿੰਗ ਖੜੀ ਹੈ, ਜਿਹੜੀ ਕਿ ਹਾਲੇ ਤੱਕ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਔਰ ਸਰਕਾਰ ਦੇ ਹਾਲਾਤ ਹੈ ਜਿਹੜੇ ਉਹ ਤੁਸੀਂ ਪਿਛਲੇ ਦਿਨੀ ਅਖਬਾਰਾਂ ਦੀਆਂ ਸੁਰਖੀਆਂ 'ਚ ਦੇਖ ਹੀ ਚੁੱਕੇ ਹੋ ਕਿ ਜਿੰਨਾ ਵੀ ਜਿੰਨਾ ਵੀ ਖਜ਼ਾਨਿਆਂ ਦੇ ਵਿੱਚ ਪੈਸਾ ਪਿਆ ਸੀ ਸਰਕਾਰੀ ਖਾਤਿਆਂ ਦੇ ਵਿੱਚ, ਉਹ ਸਾਰੇ ਦਾ ਸਾਰਾ ਪੈਸਾ ਜਿਹੜਾ ਸਰਕਾਰ ਵੱਲੋਂ ਵਾਪਸ ਮੰਗਾ ਲਿਆ ਗਿਆ। ਸੋ ਮੌਜੂਦਾ ਹਾਲਾਤਾਂ ਦੇ ਵਿੱਚ ਇਹ ਲੱਗ ਵੀ ਨਹੀਂ ਰਿਹਾ ਕਿ ਇਹਨਾਂ ਦੀ ਪੇਮੈਂਟ ਆ ਜਿਹੜੀ ਛੇਤੀ ਮਿਲ ਸਕਦੀ ਹੈ, ਕਿਉਂਕਿ ਮੌਜੂਦਾ ਕੰਮ ਜਿਹੜੇ ਚਲਾਉਣ ਵਾਸਤੇ ਵੀ ਸਰਕਾਰ ਕੋਲੇ ਪੈਸੇ ਇਹਨਾਂ ਦਿਨਾਂ ਦੇ ਵਿੱਚ ਨਹੀਂ ਹੈਗੇ ਤੇ ਪਿਛਲੀਆਂ ਪੇਮੈਂਟਾਂ ਕਰਨ ਲਈ ਤਾਂ ਮੈਨੂੰ ਲੱਗਦਾ ਹੈ ਕਿ ਉਹਦੇ ਲਈ ਤਾਂ ਵੱਖਰਾ ਬਜਟ ਰੱਖਣ ਦੀ ਲੋੜ ਪਊਗੀ। ਸੋ ਕੁੱਲ ਮਿਲਾ ਕੇ ਪਿੰਡ ਬਹੋਨਾ ਦੇ ਵਿੱਚ ਜਿਹੜੇ ਸਾਬਕਾ ਸਰਪੰਚ, ਉਹਨਾਂ ਦੇ ਪਤੀ ਸਰਦਾਰ ਬਲਰਾਜ ਸਿੰਘ ਜੀ ਮਾਨਸਿਕ ਪਰੇਸ਼ਾਨੀ ਦੇ ਵਿੱਚੋਂ ਲੰਘ ਰਹੇ ਆ ਔਰ ਇਸ ਪਰੇਸ਼ਾਨੀ ਦੀ ਵਜ੍ਹਾ ਕਰਕੇ ਉਹ ਕੋਈ ਸਖਤ ਕਦਮ ਵੀ ਚੱਕਣਾ ਚਾਹੁੰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜਿੰਨੀ ਦੇਰ ਮੈਂ ਕੋਈ ਸਖਤ ਕਦਮ ਨਹੀਂ ਚੱਕੂੰਗਾ, ਉਨੀ ਦੇਰ ਮੇਰੀ ਇਹ ਪੇਮੈਂਟ ਨਹੀਂ ਮਿਲੂਗੀ। ਸੋ ਪਿਛਲੇ ਦਿਨੀ ਉਹਨਾਂ ਵੱਲੋਂ ਤੇਲ ਦੀ ਬੋਤਲ ਲੈ ਕੇ, ਪੈਟਰੋਲ ਦੀ ਬੋਤਲ ਲੈ ਕੇ ਪਾਣੀ ਦੀ ਟੈਂਕੀ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਰੋਕ ਲਿਆ। ਇਹ ਜਿਹੜੇ ਲੋਕ ਖੜੇ ਆ, ਇਹਨਾਂ ਲੋਕਾਂ ਨੇ ਸਮਝਾ ਬੁਝਾ ਕੇ ਜਿਹੜਾ ਉਹਨਾਂ ਨੂੰ ਅਜਿਹਾ ਕਦਮ ਚੱਕਣ ਤੋਂ ਰੋਕਿਆ, ਪਰ ਉਹ ਇੱਕ ਇਹ ਗੱਲ ਫੇਰ ਕਹਿ ਰਹੇ ਆ ਕਿ ਜੇਕਰ ਮੈਨੂੰ ਇਨਸਾਫ ਨਾ ਮਿਲਿਆ ਤਾਂ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਸਖਤ ਕਦਮ ਚੁੱਕ ਸਕਦਾ। ਸੋ GDB News ਵੱਲੋਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਅਸੀਂ ਤੁਹਾਡੀ ਇਹ ਪੇਮੈਂਟ ਦਿਵਾਉਣ ਦੇ ਵਿੱਚ ਪੂਰੀ ਮਦਦ ਕਰਾਂਗੇ, ਕੋਈ ਵੀ ਗਲਤ ਕਦਮ ਹੈ ਜਿਹੜਾ ਨਾ ਚੁੱਕਿਆ ਜਾਵੇ। ਅਸੀਂ ਪ੍ਰਸ਼ਾਸਨ ਦੇ ਹਰ ਅਧਿਕਾਰੀ ਤੱਕ ਪਹੁੰਚ ਕਰਾਂਗੇ ਔਰ ਸਿਵਲ ਸੁਸਾਇਟੀ ਮੋਗਾ ਵੱਲੋਂ ਵੀ ਇਹਨਾਂ ਦੀ ਜਿਹੜੀ ਇਹ ਪੇਮੈਂਟ ਦਿਵਾਉਣ ਦੀ ਦੀ ਕੋਸ਼ਿਸ਼ ਕਰਾਂਗੇ। ਸੋ GDB News ਵੱਲੋਂ ਕੈਮਰਾਮੈਨ ਹਰਭਜਨ ਬੋਹਨਾ ਦੇ ਨਾਲ ਮਹਿੰਦਰਪਾਲ ਲੂੰਬਾ। ਹਾਂਜੀ ਸਰ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ, ਹਾਂਜੀ, ਕਿਵੇਂ ਹੋ?
ਹਾਂਜੀ ਹਾਂਜੀ, ਮਹਿੰਦਰਪਾਲ ਲੂੰਬਾ ਬੋਲ ਰਿਹਾ ਜੀ GDB News ਤੋਂ।
ਹਾਂਜੀ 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 ਵਧੀਆ ਦੱਸੋ।
ਹੋਰ ਸਰ, ਠੀਕ ਠਾਕ ਹੋ?
ਹਾਂਜੀ ਹਾਂਜੀ, ਠੀਕ ਹੈ।
ਇੱਕ ਸਰ ਤੁਹਾਡਾ ਵਰਸ਼ਨ ਲੈਣਾ ਸੀਗਾ, ਇੱਕ ਬੋਨੇ ਪਿੰਡ ਦਾ ਮਸਲਾ ਹੈਗਾ ਸਾਬਕਾ ਸਰਪੰਚ ਚਰਨਜੀਤ ਕੌਰ ਦਾ।
ਹਾਂਜੀ।
ਉਹਨਾਂ ਦੀ ਕੋਈ ਇੱਕੀ ਬਾਈ ਫਾਈਨੈਂਸ਼ੀਅਲ ਈਅਰ ਦੀ ਗ੍ਰਾਂਟ ਉਹਨਾਂ ਨੇ ਖਰਚੀ ਸੀ ਤੇ ਉਹਦੀ ਪੇਮੈਂਟ ਨਹੀਂ ਹੋਈ ਹਲੇ ਤੱਕ ਉਹਨਾਂ ਨੂੰ।
ਹਾਂਜੀ।
ਉਹਦੇ ਕਰਕੇ ਉਹ ਮਾਨਸਿਕ ਪਰੇਸ਼ਾਨੀ ਦੇ ਵਿੱਚ ਹੈ।
ਮੈਂ ਨਾ ਜਿੰਨੀ ਕੁ ਮੈਨੂੰ ਜਾਣਕਾਰੀ ਤੁਹਾਨੂੰ ਦੱਸਦਾ ਮੈਂ।
ਹਾਂਜੀ।
ਉਹਦੇ ਵਿੱਚ ਕੋਈ ਉਹਦੇ ਵਿੱਚ ਨਾ ਪੇਮੈਂਟ ਦੇ ਵਿੱਚ ਆ ਗਿਆ ਸੀ ਓਬਜੈਕਸ਼ਨ ਲੱਗ ਗਿਆ ਸੀ, ਅੜਚਨ ਹੋ ਗਈ ਸੀ ਕੋਈ।
ਅੱਛਾ ਜੀ।
ਇਹ ਇਹ ਮੈਨੂੰ ਮਤਲਬ ਪੂਰੀ ਜਾਣਕਾਰੀ ਨਹੀਂ ਕਿ ਕੀ ਹੋਇਆ ਸੀਗਾ ਕੀ ਨਹੀਂ, ਪਰ ਪਿਛਲੇ ਕੁਝ ਦਿਨ ਪਹਿਲਾਂ ਮੈਂ ਖੁਦ ਜਾ ਕੇ ਮੌਕਾ ਵੇਖ ਕੇ ਆਇਆ ਉੱਥੇ, ਅਤੇ ਮੈਂ ਏ ਪੀ ਓ ਨੂੰ ਕਿਹਾ ਵੀ ਜੇ ਕਿਤੇ ਰੁਕਦੀ ਆ ਪੇਮੈਂਟ, ਉਹ ਮਤਲਬ ਕਿ ਕਾਰਵਾਈ ਤੁਰੰਤ ਕਰਨੀ ਆ, ਅਤੇ ਮੈਂ ਜਿਹੜੇ ਸਾਡੇ ਦਫ਼ਤਰੋਂ ਹੀ ਕਾਰਵਾਈ ਸੀਗੀ ਉਹ ਸਾਈਨ ਕਰਤੇ ਸੀਗੇ ਅਤੇ ਅਸੀਂ ਮਤਲਬ ਕਿ ਉੱਧਰੋਂ ਤੋਰਤੀ ਸੀਗੀ ਡਿਸਟ੍ਰਿਕਟ ਲੈਵਲ ਦੇ ਉੱਤੇ।
ਹੂੰ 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 ਅੱਛਾ ਜੀ, ਠੀਕ ਹੈ।
ਠੀਕ ਹੈ ਜੀ।
ਹਾਂ ਹਾਂ।
ਹਾਂ, ਉਸ ਤੋਂ ਬਾਅਦ ਅੱਗੇ ਇਹਦਾ ਨਹੀਂ ਮੈਨੂੰ ਪਤਾ ਵੀ ਉੱਥੇ ਕਿੱਥੇ ਹੁਣ ਖੜ੍ਹੀ ਹੋਈ ਹੈ ਗੱਲ ਡਿਸਟ੍ਰਿਕਟ ਲੈਵਲ 'ਤੇ।
ਇੱਕ ਉਹਨਾਂ ਨੇ ਇਲਜ਼ਾਮ ਵੀ ਲਾਇਆ ਜੀ ਵੀ ਸਾਨੂੰ ਮੇਰੇ ਤੋਂ ਦੋ ਮੁੰਡਿਆਂ ਨੇ, ਇੱਕ ਨੇ ਅੱਠ ਹਜ਼ਾਰ ਰੁਪਈਆ, ਇੱਕ ਨੇ ਨੌ ਹਜ਼ਾਰ ਰੁਪਈਆ ਪੇਮੈਂਟ ਇਸ਼ੂ ਕਰਾਉਣ ਦਾ ਲਿਆ। ਉਹਦੇ ਵਿੱਚ ਇੱਕ ਲਖਵੀਰ ਲਖਵੀਰ ਸਿੰਘ ਸੋਨੀ ਆ।
ਇਹਦੇ ਬਾਰੇ ਨਹੀਂ ਮੈਨੂੰ ਕੁਛ ਵੀ ਪਤਾ ਜੀ, ਇਹ ਤਾਂ ਉਹ ਸਰਪੰਚ ਜਾਣ ਜਾਂ ਜਾਂ ਵੀ ਜਿਹਨੇ ਕੁਛ ਨੇ ਕੋਈ ਇਹੋ ਜਿਹੀ ਹਰਕਤ ਕੀਤੀ ਆ, ਇਹਦੇ ਬਾਰੇ ਨੌਲੇਜ ਹੈ ਨਹੀਂ ਜੀ।
ਹਾਂ, ਜੀ ਆਰ ਐਸ ਨੇ ਜੀ ਦੋਨੇ ਇਹ।
ਹਾਂਜੀ।
ਇੱਕ ਤਾਂ ਲਖਵੀਰ ਸਿੰਘ ਹੈ।
ਜੇ ਕਿਸੇ ਨੇ ਕੋਈ ਹਾਂ, ਜੇ ਕਿਸੇ ਨੇ ਕੋਈ ਹਰਕਤ ਕੀਤੀ ਇਹੋ ਜਿਹੀ ਤੇ ਉਹ ਮੇਰੇ ਧਿਆਨ 'ਚ ਹੈ ਨਹੀਂ ਗੀ, ਤੇ ਉਹ ਬਾਕੀ ਜਿਹੜੀ ਕੋਈ ਕਾਰਵਾਈ ਬਣੂਗੀ, ਜੇ ਸਾਡੇ ਧਿਆਨ 'ਚ ਹੋਊਗੀ, ਕਰ ਦੇਵਾਂਗੇ ਜੀ।
ਇੱਕ ਉਹਨਾਂ ਨੇ ਕੰਪਲੇਂਟ ਦਿੱਤੀ ਡੀ ਸੀ ਸਾਹਿਬ ਨੂੰ, ਉਹ ਤੁਹਾਡੇ ਕੋਲ ਪਹੁੰਚੀ ਜੀ?
ਡੀ ਸੀ ਸਾਹਿਬ ਨੇ ਮੇਰੇ ਕੋਲ ਨਹੀਂ ਪਹੁੰਚੀ ਜੀ ਹਜੇ, ਨਹੀਂ ਪਹੁੰਚੀ ਜੀ।
ਹਾਂ, ਡੀ ਸੀ ਸਾਹਿਬ ਨੂੰ ਕੰਪਲੇਂਟ ਦਿੱਤੀ ਉਹਨਾਂ ਨੇ ਅਠਾਈ ਤਰੀਕ ਨੂੰ।
ਨਹੀਂ ਜੀ, ਉਹ ਨਹੀਂ ਪਹੁੰਚੀ ਸਾਡੇ ਕੋਲ ਹਜੇ।
ਹਾਂ, ਉਹਦੇ 'ਚ ਇਹ ਇਲਜ਼ਾਮ ਲਾਏ ਉਹਨਾਂ ਨੇ।
ਹਾਂਜੀ, ਕਿਉਂਕਿ ਇਹ
ਅਤੇ ਸਰ ਫਿਰ ਕਦੋਂ ਕੁ ਤੱਕ ਉਹਨਾਂ ਦੀ ਪੇਮੈਂਟ ਹੈ ਜਿਹੜੀ, ਕਦੋਂ ਕੁ ਤੱਕ ਮਿਲ ਸਕਦੀ ਹੈ ਉਹਨਾਂ ਨੂੰ?
ਇਹ ਨਾ ਅੱਜ ਅਸੀਂ ਬਾਹਰ ਜਾ ਰਹੇ ਹਾਂ, ਸਟਾਫ ਮਤਲਬ ਸਰਕਾਰੀ ਡਿਊਟੀ ਦੇ ਉੱਤੇ ਟੂਰ 'ਤੇ ਹਾਂ, ਅਤੇ ਆ ਕੇ ਤੇ ਦੇਖ ਲੂੰਗਾ ਕਿੱਥੇ ਅੜਚਨ ਹੋਈ ਆ।
ਹਾਂ ਹਾਂ,
ਮੈਂ ਆਪਣੇ ਦਫ਼ਤਰੋਂ ਤੋਰੀ ਹੋਈ ਆ ਫਾਈਲ।
ਠੀਕ ਹੈ ਜੀ।
ਹਾਂਜੀ।